19 ਤਰੀਕ ਦੇ ਵਿੱਚ ਪਿੰਡ ਦੌਧਰ ਸ਼ਰਕੀ, ਕੁਲਵੰਤ ਤੇ ਸੁੱਖੀ, ਇਹਨਾਂ ਦੇ ਖੇਤ ਖੜ੍ਹੇ ਆਂ ਅਸੀਂ ਇਸ ਟਾਈਮ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਇਕਾਈ ਤੇ ਪਿੰਡ ਦੇ ਕਿਸਾਨ ਵੀਰ ਖੜ੍ਹੇ ਆ। ਸਾਡੇ ਪਿੰਡ ਆਮ ਪਿੰਡਾਂ ਨਾਲੋਂ ਜ਼ਿਆਦਾ ਆਲੂਆਂ ਦੀ ਖੇਤੀ ਹੁੰਦੀ ਹੈ, ਜਿਹਦਾ ਕਰਕੇ ਸਾਨੂੰ ਡੀਏਪੀ ਦੀ ਆਮ ਪਿੰਡਾਂ ਨਾਲੋਂ 10 ਗੁਣਾ ਜ਼ਿਆਦਾ ਲੋੜ ਪੈਂਦੀ ਹੈ ਦੌਧਰ ਨੂੰ। ਤੇ ਸਾਡੇ ਕਿਸਾਨ ਨੇ ਡੀਏਪੀ ਮੰਗਾਇਆ 40,000 ਦਾ। ਕਿੰਨੇ ਗੱਟੇ?
110 ਗੱਟੇ। 40,000 ਖਾਤੇ ਪਏ, ਬਾਕੀ ਪੈਸੇ ਦੇਣੇ।
ਗੱਟੇ ਕਿੰਨੇ ਆਏ?
110 ਗੱਟੇ।
110 ਗੱਟੇ ਡੀਏਪੀ ਦੇ ਮੰਗਾਏ ਆ। ਬੋਰੀ ਸਾਹਮਣੇ ਪਈ ਆ, ਇੰਪੋਰਟਡ ਡੀਏਪੀ, ਜਿਹਨੂੰ ਆਪਾਂ ਮੋਜ਼ੇਕ ਕਹਿ ਦਿੰਦੇ ਆ। ਬੋਰੀਆਂ ਜਿਹੜੀਆਂ ਬਾਰਦਾਨਾ ਉਹ ਲਾ ਕੇ ਤੇ ਡੁਪਲੀਕੇਟ ਜਿਹੜਾ ਡੀਏਪੀ ਆ, ਉਹ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਦੁਕਾਨਾਂ ਵਾਲੇ ਜਿਹੜੇ, ਕਿਉਂਕਿ ਅੱਜ ਕੱਲ੍ਹ ਥੋੜ੍ਹੀ ਜਿਹੀ ਡੀਏਪੀ ਦੀ ਸ਼ਾਰਟ ਕਰਕੇ ਰੌਲਾ ਪਿਆ ਹੋਇਆ ਵੀ ਸ਼ਾਰਟ ਆ, ਤੇ ਆਹ ਡੁਪਲੀਕੇਟ ਡੀਏਪੀ ਆ ਜਿਹੜਾ ਜਦੋਂ ਤੁਸੀਂ ਇਹਨੂੰ ਐਂ ਹੱਥ ਤੇ ਰੱਖੋਗੇ ਤੇ ਇਹਨੂੰ ਐਂ ਆਰਾਮ ਨਾਲ ਤੁਸੀਂ ਭੋਰ ਸਕਦੇ ਆ। ਕਦੇ ਡੀਏਪੀ ਐਂ ਭੁਰਦਾ ਨਹੀਂ ਹੁੰਦਾ। ਜਿਹੜਾ ਡੀਏਪੀ ਆ ਉਹ ਜੇ ਕੋਈ ਸਾਡੇ ਨਾਲੋਂ ਵੱਧ ਇਹਦੀ ਪਛਾਣ ਕਰਨ ਵਾਲਾ, ਅਸੀਂ ਵੀਡੀਓ ਬਣਾਉਣ ਲੱਗੇ ਆ, ਜੇ ਕਿਸੇ ਨੂੰ ਲੱਗਦਾ ਵੀ ਇਹ ਚਲਾਕੀ ਆ ਜਾਂ ਡੁਪਲੀਕੇਟ ਆ ਜਾਂ ਗਲਤ ਗੱਲ ਕਰਦੇ ਆ, ਤਾਂ ਇਹ ਖੇਤ 'ਚ ਪਿਆ ਤੇ ਆ ਕੇ ਹਜੇ ਵੀ ਤਸੱਲੀ ਕਰ ਸਕਦੇ ਆ। ਪਰ ਅਸੀਂ ਇੱਕ ਗੱਲ ਜ਼ਰੂਰ ਕਰਦੇ ਆ, ਜਿਹੜੇ ਇਹ ਬੰਦੇ ਲੈਣ ਵਾਲੇ ਆ, ਚਾਹੇ ਤਾਂ ਇਹ ਏਜੰਟ ਆ ਜਿਹੜੇ ਉਹ ਦੁਕਾਨ ਵਾਲਿਆਂ ਦੇ ਲੈ ਕੇ ਆਏ ਆ, ਕਿਸਾਨ ਨੇ ਏਜੰਟ ਨੂੰ ਫੋਨ ਲਾਇਆ, ਏਜੰਟ ਨੇ ਅਗਾਂਹ ਕਿੱਥੋਂ ਰੇਹ ਚੁਕਾਇਆ, ਉਹ ਜਿਹੜੇ ਰੇਹ ਲੈ ਕੇ ਆਏ ਆ ਤੇ ਗੱਡੀਆਂ ਵਾਲੇ ਡਰਾਈਵਰ।
ਕਿਹੜੇ ਬੰਦੇ ਜੀ, ਦੱਸੋ?
ਉਹ ਇਸ ਟਾਈਮ ਆ ਬਾਈ ਆ ਜਿਹੜਾ ਚਿੱਟੀ ਸ਼ਰਟ ਵਾਲਾ, ਇਹਨੂੰ ਇਹਨਾਂ ਨੇ ਫੋਨ ਲਾਇਆ। ਦੱਸ ਬਈ ਕਿੱਥੇ ਆ, ਇਹਨੂੰ ਫੋਨ ਲਾਇਆ?
ਇਹਨੂੰ ਫੋਨ ਲਾਇਆ ਜੀ, ਖਾਤੇ ਪੈਸੇ ਪਾਏ ਜੀ।
ਇਹਦੇ ਖਾਤੇ 40,000 ਰੁਪਈਆ ਪਾਇਆ, 100 ਗੱਟਾ ਮੰਗਾਇਆ, ਬਾਕੀ ਦੇਣੇ ਆ। ਕਿੰਨੇ ਪੈਸੇ ਕੀਤੇ ਆ ਗੱਟੇ ਦੇ?
1350 ਰੁਪਏ।
1350 ਰੁਪਈਆ ਪਰ ਗੱਟਾ ਜਿਹੜਾ ਡੀਏਪੀ ਖਰੀਦਿਆ ਤੇ ਡੀਏਪੀ ਡੁਪਲੀਕੇਟ ਆ। ਉਹ ਬਾਈ ਸਾਹਮਣੇ ਖੜ੍ਹਾ, ਡਰਾਈਵਰ ਖੜ੍ਹੇ ਆ, ਇਹ ਗੱਲ ਦਾ ਜਵਾਬ ਦੇਣ ਇਹ ਵੀ ਇਹ ਰੇਹ ਕਿੱਥੋਂ ਆਇਆ, ਕਿਉਂਕਿ ਨਾ ਤਾਂ ਅਸੀਂ ਅਗਾਂਹ ਵਾਲੇ ਨੂੰ ਜਾਣਦੇ ਆ, ਜਿਹੜਾ ਬੰਦਾ ਲੈ ਕੇ ਆਇਆ ਇਹ ਕਹਿੰਦੇ ਸਾਨੂੰ ਨਹੀਂ ਪਤਾ, ਪਰ ਡਰਾਈਵਰ ਨੇ ਕਿੱਥੋਂ ਲੱਦਿਆ, ਕਿਹੜੀ ਦੁਕਾਨ ਤੋਂ ਲੱਦਿਆ, ਉੱਥੇ ਉਹਨਾਂ ਨੂੰ ਫੋਨ ਲਾਵੇ, ਉਹਨਾਂ ਨੂੰ ਇੱਥੇ ਸੱਦੇ। ਇਹਦੇ ਵਿਰੁੱਧ ਜਿਹੜੀ ਬਣਦੀ ਕਾਰਵਾਈ ਆ ਉਹ ਠੋਕ ਕੇ ਕਰਾਵਾਂਗੇ। ਜਿਹੜਾ ਵੀ ਇਹਦਾ ਜ਼ਿੰਮੇਵਾਰ ਆ ਉਹਦੇ ਵਿਰੁੱਧ ਬਣਦੀ ਕਾਰਵਾਈ ਠੋਕ ਕੇ ਕਰਾਵਾਂਗੇ। ਜੇ ਕਿਸੇ ਨੇ ਇਹਦੀ ਤਸੱਲੀ ਕਰਨੀ ਆ ਤਾਂ ਖੇਤ ਆ ਕੇ ਕਰ ਸਕਦਾ। ਬਾਈ, ਕੋਈ ਜਵਾਬ ਦੇਣਾ ਇਹ ਗੱਲ 'ਚ? ਆਓ, ਆ ਬਾਈ। ਇਹ ਬਾਈ ਖੜ੍ਹੇ ਆ, ਜੇ ਇਹਨਾਂ ਨੇ ਕੋਈ ਆਪਦੀ ਸਫਾਈ 'ਚ ਜਵਾਬ ਦੇਣਾ, ਗੱਡੀ ਤੇ ਲੈ ਕੇ ਆਏ ਆ, ਆਪਦਾ ਜਵਾਬ ਦੇ ਸਕਦੇ ਆ। ਕੱਲ੍ਹ ਨੂੰ ਕੋਈ ਕਹੇ, ਕੱਲ੍ਹ ਨੂੰ ਕੋਈ ਕਹਵੇ ਸਾਥੋਂ ਧੱਕੇ ਨਾਲ ਮੰਗਾ ਲਿਆ, ਸਾਨੂੰ ਧੱਕੇ ਨਾਲ ਵੀਡੀਓ ਬਣਾ ਲਈ।
ਮੇਨ ਬਾਈ ਡੀਲਰ ਆਊਗਾ।
ਆਹ ਬਾਈ ਖੜ੍ਹੇ ਆ, ਇਹਨਾਂ ਨੂੰ ਚਾਹ ਪਾਣੀ ਵੀ ਪਿਆਇਆ, ਰੋਟੀ ਪਾਣੀ ਵੀ ਛਕਾਵਾਂਗੇ, ਪਰ ਇਸ ਗੱਲ ਦਾ ਜਵਾਬ ਦੇਣ ਵੀ ਇਹ ਡੀਏਪੀ ਕਿੱਥੋਂ ਆਇਆ। ਦੱਸੋ ਜੀ, ਦਿਓ ਜਵਾਬ, ਕਿੱਥੋਂ ਆਇਆ ਜੀ?
ਗੋਲੂ ਕੇ ਮੋੜ ਤੋਂ ਆਏ ਆ ਜੀ।
ਹਾਂਜੀ?
ਅਸੀਂ ਤੇ ਗੋਲੂ ਕੇ ਮੋੜ ਤੋਂ ਆਏ ਹਾਂ।
ਗੋਲੂ ਕੇ ਮੋੜ ਤੋਂ ਕਹਿੰਦੇ, ਅਸੀਂ ਗੋਲੂ ਕੇ ਮੋੜ ਤੋਂ ਆਏ ਆ। ਬਠਿੰਡੇ 'ਚ ਪੈਂਦਾ? ਨਹੀਂ, ਜ਼ਿਲ੍ਹਾ ਕਿਹੜਾ ਪੈਂਦਾ?
ਗੁਰੂ ਹਰਸਹਾਇ।
ਗੁਰੂ ਹਰਸਹਾਇ ਤਾਂ ਤਹਿਸੀਲ ਹੋਊ।
ਫਿਰੋਜ਼ਪੁਰ ਡਿਸਟ੍ਰਿਕਟ।
ਫਿਰੋਜ਼ਪੁਰ 'ਚ ਪੈਂਦਾ?
ਜ਼ਿਲ੍ਹਾ ਫਿਰੋਜ਼ਪੁਰ।
ਫਿਰੋਜ਼ਪੁਰ ਜ਼ਿਲ੍ਹਾ ਕਹਿੰਦੇ ਆ ਤੇ ਗੁਰੂ ਹਰਸਹਾਇ ਤੋਂ ਕਹਿੰਦੇ ਆ।
ਇਹ ਆਪਦਾ ਉਹਨੂੰ ਮਾਲਕ ਨੂੰ ਫੋਨ ਲਾਉਣ ਜਿਹੜੀ ਦੁਕਾਨ ਤੋਂ ਚੱਕਿਆ ਇਹਨਾਂ ਨੇ, ਜਾਂ ਸਾਨੂੰ ਨੰਬਰ ਦੇਣ ਉਹਦਾ ਜਿੱਥੋਂ ਚੱਕਿਆ। ਅਸੀਂ ਇਹ ਵੀਡੀਓ 'ਚ ਤੁਹਾਡੇ ਸਾਹਮਣੇ ਉਹਨਾਂ ਨੂੰ ਕਾਲ ਲਾਵਾਂਗੇ, ਕੀ ਜਵਾਬ ਦਿੰਦੇ ਆ। ਪਰ ਸਾਡੇ ਕਿਸਾਨ ਨੇ, ਆਹ ਬਾਈ ਜਿਹੜਾ ਖੜਾ, ਇਹਦੇ ਖਾਤੇ 'ਚ ਪੈਸੇ ਪਾਏ ਸੀ, ਇਹਦੀ ਅਗਾਂਹ ਜਾਣਕਾਰੀ ਇਹਨਾਂ ਨਾਲ ਆ। ਅਸੀਂ ਨਹੀਂ ਕਹਿੰਦੇ ਡੁਪਲੀਕੇਟ ਵੇਚਦੇ ਆ, ਪਰ ਜਿਹੜਾ ਸਾਡੇ ਖੇਤ ਆਇਆ ਉਹ ਡੁਪਲੀਕੇਟ ਆ। ਇਸੇ ਤਰ੍ਹਾਂ ਹੀ ਕਿਸਾਨਾਂ ਨਾਲ ਠੱਗੀਆਂ ਹੋ ਰਹੀਆਂ। ਹੋਰ ਵੀ ਥੋੜਾ ਜਿਹਾ ਸਾਰੇ ਕਿਸਾਨਾਂ ਨੂੰ, ਜਿਹਦੇ ਤੱਕ ਆ ਵੀਡੀਓ ਜਾਂਦੀ ਆ, ਮਾੜਾ ਜਿਹਾ ਧਿਆਨ ਦਿਓ, ਰੇਹ ਲੈਣ ਲੱਗੇ ਥੋੜਾ ਜਿਹਾ ਇਹਨੂੰ ਚੈੱਕ ਕਰ ਲਿਆ ਕਰੋ ਵੀ ਸਾਨੂੰ ਦੇ ਕੀ ਰਹੇ ਆ। ਬਾਈ, ਤੁਸੀਂ ਕੋਈ ਗੱਲ ਕਰਨੀ ਆ?
ਡਰਾਈਵਰ ਨੂੰ ਬੁਲਾਈਏ, ਦੱਸਦਾ ਕਿੱਥੋਂ ਲੱਦਿਆ।
ਹਾਂ ਵੀ, ਆ ਕਿੱਥੋਂ ਲੱਦਿਆ?
ਆ ਜਾਓ ਜੀ ਡਰਾਈਵਰ
ਬਾਈ, ਆ ਦੱਸ ਕਿੱਥੋਂ ਲੱਦਿਆ? ਵੀਡੀਓ ਚੱਲਦੀ, ਕਿੱਥੋਂ ਲੱਦਿਆ? ਜਗੋ ਜਗੋ ਨਾ ਦੱਸੋ।
ਨਹੀਂ ਨਹੀਂ, ਲੱਦਿਆ ਤਾਂ ਤੂੰ ਆ, ਇੱਧਰ ਗੱਡੀ ਲੈ ਕੇ ਆ ਤੂੰ।
ਗੋਲੂ ਕਾ ਮਾੜਾ ਮੋਟਾ ਸਟੋਰ ਬਣਿਆ, ਇਹਨਾਂ ਉੱਥੋਂ ਲਦਾਇਆ।
ਗੋਲੂ ਕਾ?
ਮੋੜ।
ਗੋਲੂ ਕਾ ਮੋੜ।
ਮੋੜ, ਹਾਂਜੀ।
ਇਹ ਕਿਹੜੀ ਜਗ੍ਹਾ, ਕਿੱਥੇ ਕਾ ਇਹ?
ਇਹ ਆਪਣੇ ਫਿਰੋਜ਼ਪੁਰ ਜਲਾਲਾਬਾਦ ਰੋਡ ਤੇ।
ਫਿਰੋਜ਼ਪੁਰ ਜਲਾਲਾਬਾਦ ਰੋਡ ਇਹਦੇ ਮਾਲਕ ਦਾ ਨਾਮ ਪਤਾ?
ਰੋਡ ਤੇ। ਨਹੀਂ ਜੀ।
ਤੁਸੀਂ ਕਿਵੇਂ ਉਹ ਦੁਕਾਨ ਤੇ?
ਲਦਾਇਆ ਕਿਹਨੇ ਆ?
ਇਹਨਾਂ ਸਾਨੂੰ ਫੋਨ ਕੀਤਾ।
ਆਹ ਬਾਈ ਨੇ ਲਦਾਇਆ।
ਗੱਡੀਆਂ ਸਾਡੀਆਂ ਯੂਨੀਅਨ ਦੀਆਂ ਨੇ।
ਨਹੀਂ, ਇਹ ਗੱਡੀ ਵਾਲੇ ਆ, ਇਹ ਕਹਿ ਰਹੇ ਆ ਸਾਨੂੰ ਇਹਨਾਂ ਨੇ ਲਦਾਇਆ।
ਅੱਗੇ ਹੀ ਫੋਨ
ਤੁਸੀਂ ਦੱਸੋ ਵੀ ਇਹ ਤੁਸੀਂ ਕਿੱਥੋਂ
ਗੱਡੀਆਂ ਸਾਡੀਆਂ ਯੂਨੀਅਨ ਦੀਆਂ ਨੇ।
ਐਂ ਕਿਉਂ ਨਹੀਂ ਜਾਣਦੇ? ਜਦੋਂ ਤੈਂ ਲਦਾਇਆ, ਤੂੰ ਕਿਉਂ ਨਹੀਂ ਜਾਣਦਾ?
ਗੱਲ ਕੋਈ ਨਹੀਂ ਯਾਰ ਬਾਈ, ਮੇਰਾ ਨਾ ਸਾਰਾ ਬਾਈ ਦਾ ਕੰਮ ਉਹਦਾ ਹੀ ਆ।
ਸਾਰਾ ਜਿਹੜਾ ਡੀਏਪੀ ਦਾ ਕੰਮ ਆ, ਉਹ ਆਹ ਬੰਦਾ ਜਿਹੜਾ ਖੜਾ, ਇਹਦਾ ਕੰਮ ਆ, ਇਹ ਜਾਣਕਾਰੀ ਦੇਵੇ। ਓਨਾ ਚਿਰ ਅਸੀਂ ਇਹਨਾਂ ਨੂੰ ਜਾਣ ਨਹੀਂ ਦੇਣਾ। ਵੀਡੀਓ ਬਾਹਲੀ ਲੰਮੀ ਹੁੰਦੀ ਆ, ਜੇ ਲੋੜ ਪਈ ਤਾਂ ਦੁਬਾਰਾ ਕੱਟ ਕੇ ਬਣਾਵਾਂਗੇ, ਪਰ ਇਹਦੇ ਵਿਰੁੱਧ ਕਾਰਵਾਈ।